ਹਾਂ ਬਈ ਦੋਸਤੋ, ਅੱਜ ਤੁਹਾਨੂੰ ਨਾ ਆਪਾਂ ਦਿਖਾ ਲੈਣੇ ਆ ਬਹੁਤ ਬੇਜ਼ੁਬਾਨੇ ਜੀਵ। ਤੇ ਆਹ ਦੇਖ ਲਓ, ਇੱਕ ਪਾਸੇ ਤਾਂ ਕਬੂਤਰ ਆ ਤੇ ਵਿੱਚ ਹੀ ਆ ਕੁੱਕੜੀਆਂ। ਤੇ ਆਹ ਦੇਖ ਲਓ ਕੁੱਕੜੀ ਕਿੱਦਾਂ ਦੀ ਆ ਨਾ, ਆਹ ਚਾਈਨੀ ਜਿਹੀ ਲੱਗਦੀ ਆ। ਆਹ ਛੋਟਾ ਜਿਹਾ ਕੁੱਕੜ ਆ ਇੱਕ, ਇਹ ਵੀ ਪਤਾ ਨਹੀਂ ਕਿਹੜੀ ਨਸਲ ਆ, ਇਹ ਵੀ ਚਾਈਨੀ ਜਿਹੀ ਲੱਗਦੀ ਆ ਨਾ, ਕੋਈ ਚਾਈਨਾ ਦੇ ਹੁੰਦੇ ਏਦਾਂ ਦੇ। ਤੇ ਉਧਰ ਉਹ ਤੇ ਡੌਗੀ ਵੀ ਆ। ਤੇ ਬਹੁਤ ਸਾਰੇ, ਅੱਜ ਤੁਹਾਨੂੰ ਵੀਡੀਓ ਨਾਲ ਜੁੜੇ ਰਹੀਓ, ਤੁਹਾਨੂੰ ਬਹੁਤ ਕੁਝ ਦਿਖਾ ਲੈਣਾ ਅੱਜ। ਤੇ ਇੱਧਰ ਦੇਖੋ ਆਹ ਪੈਰਟ, ਇੱਕ ਸਾਥ ਹੀ ਇਸ ਵੀਡੀਓ ਵਿੱਚ ਬਹੁਤ ਕੁਝ ਦਿਖਾ ਦੇਣਾ। ਆਹ ਦੇਖੋ ਪੈਰਟ, ਉਹ ਇੱਧਰ ਇੱਕ ਬੈਠੀ ਆ। ਹਾਂਜੀ, ਉਹ ਕਹਿੰਦੀ ਠੀਕ ਆ। ਦੇਖ ਲਓ ਇੱਦਾਂ ਜਵਾਬ ਸਹੀ ਆ, ਸਹੀ ਆ ਕੰਮ, ਚੱਕ ਦੇ ਕੰਮ ਨੂੰ। ਆਹ ਦੇਖੋ ਜੀ ਇੱਧਰ ਆ ਬੱਚੇ ਵੀ ਆ ਉਹਨਾਂ ਦੇ, ਉਹ ਆਂਡੇ ਦਿੱਤੇ ਆ। ਤੇ ਇੱਧਰ ਆ ਖੁੱਡਾ। ਤੇ ਇੱਕ ਚੀਜ਼ ਹੋਰ ਤੁਹਾਨੂੰ ਦਿਖਾ ਲੈਣੀ ਆ, ਮਤਲਬ ਕਈ ਚੀਜ਼ਾਂ ਆ ਇੱਥੇ। ਆਹ ਦੇਖੋ, ਇਹਨੂੰ ਕਹਿੰਦੇ ਸ਼ੀਪ, ਮਤਲਬ ਭੇਡ। ਜਿਹੜੀਆਂ ਭੇਡਾਂ ਨਹੀਂ ਹੁੰਦੀਆਂ, ਮਤਲਬ ਜਿੱਧਰ ਨੂੰ ਇੱਕ ਤੁਰ ਪਵੇ, ਮਗਰ ਤੁਰ ਪੈਂਦੀਆਂ ਸਾਰੀਆਂ ਈ। ਇਹ ਉਹ ਭੇਡਾਂ, ਜਿੱਧਰ ਨੂੰ ਇੱਕ ਚਲ ਗਈ, ਉੱਧਰ ਨੂੰ ਸਾਰੀਆਂ ਚਲ ਜਾਂਦੀਆਂ। ਤੇ ਆਹ ਦੇਖੋ, ਆਹ ਚਿੱਟੇ ਕੁੱਕੜ। ਇਹ ਚੀਜ਼ਾਂ ਤੁਸੀਂ ਅੱਜ ਘਰ ਬੈਠ ਕੇ ਦੇਖ ਰਹੇ ਆ। ਤੇ ਇੱਧਰ ਨਾਲ ਨਾਲ ਤੁਹਾਨੂੰ ਦਿਖਾਲਦੇ ਆ ਇੱਕ, ਆਹ ਦੇਖੋ ਬੱਕਰੀ। ਇੱਕ ਵੀਡੀਓ ਵਿੱਚ ਤੁਹਾਨੂੰ ਬਹੁਤ ਕੁਝ ਦਿਖਾਲ ਦੇਣਾ ਅੱਜ। ਆਹ ਦੇਖੋ ਤਾਂ ਬੱਚਾ ਕਿੰਨਾ ਸੋਹਣਾ, ਮੱਥੇ ਤੇ ਟਿੱਕਾ ਵੀ ਆ। ਤੇ ਆਹ ਉਰਦੂ ਵਿੱਚ ਮੱਥੇ ਤੇ ਕੁਝ ਲਿਖਿਆ ਵੀ ਆ। ਤੇ ਏਦਾਂ ਕਹਿ ਦੇਵੇ, ਤੁਹਾਨੂੰ ਕਿਹੜਾ ਉਰਦੂ ਆਉਂਦਾ ਹੋਣਾ। ਆਹ ਦੇਖੋ, ਆਹ ਮੱਥੇ ਤੇ ਕੁਝ ਲਿਖਿਆ ਉਰਦੂ 'ਚ। ਏਦਾਂ ਕਹਿ ਦੇਵੇ ਵੀ ਉਹ ਉਰਦੂ 'ਚ ਲਿਖਿਆ ਕੋਈ ਪਤਾ ਨਹੀਂ ਕਿਹੜਾ ਅੱਖਰ ਆ, ਬਹੁਤ ਮਹਿੰਗਾ ਆ ਇਹ। ਤੇ ਤੁਸੀਂ ਮੰਨ ਜਾਣਾ, ਤੇ ਜੇ ਨਾ ਮੰਨੋਗੇ ਤਾਂ ਤੁਹਾਡੀ ਮਰਜ਼ੀ ਭਰਾ, ਨਾ ਮੰਨੋ। ਤੇ ਇੱਕ ਤੁਹਾਨੂੰ ਮੈਂ ਹੋਰ ਚੀਜ਼ ਦੱਸਾਂ, ਤੇ ਕਹਿੰਦੇ ਕਬੂਤਰ ਰੱਖਣੇ ਮਾੜੇ ਆ ਨਾ। ਇਹ ਜਿੱਦਾਂ ਮਤਲਬ ਲਾ ਲਓ ਵੀ ਜਿਹੜਾ ਬੰਦੇ ਨੇ ਕਬੂਤਰ ਰੱਖੇ ਹੁੰਦੇ ਨਾ, ਉਹਨੇ ਇੱਕ ਤਾਂ ਮਿਹਨਤ ਆਪਣੇ ਘਰਦਿਆਂ ਲਈ ਕਰਨੀ ਹੁੰਦੀ ਆ ਤੇ ਆਪਣਾ ਢਿੱਡ ਭਰਨ ਲਈ ਕਰਨੀ ਪੈਂਦੀ ਆ। ਉਹ ਬੰਦਾ ਮਿਹਨਤੀ ਵੱਧ ਹੁੰਦਾ, ਕਿਉਂਕਿ ਉਹਨੂੰ ਇਹਨਾਂ ਨੂੰ ਦਾਣਾ ਪਾਉਣ ਲਈ ਵੀ ਮਿਹਨਤ ਕਰਨੀ ਪੈਂਦੀ ਆ। ਮਤਲਬ ਜੇ ਕੋਲ ਪੈਸੇ ਹੋਣਗੇ ਫੇਰ ਹੀ ਬੰਦਾ ਇਹਨਾਂ ਨੂੰ ਦਾਣਾ ਪਾ ਸਕਦਾ ਨਾ, ਬੇਜ਼ੁਬਾਨੇ ਜੀਵਾਂ ਨੂੰ। ਮਤਲਬ ਉਹ ਬੰਦਾ ਮਿਹਨਤੀ ਵੱਧ ਹੁੰਦਾ ਮੇਰੀ ਸੋਚ ਦੇ ਹਿਸਾਬ ਨਾਲ। ਤੇ ਕਈ ਮਾੜਾ ਕਹਿ ਦਿੰਦੇ ਆ, ਪਰ ਭਾਈ ਇਹਨਾਂ ਨੂੰ ਰੱਖਣ ਲਈ ਦਾਣੇ ਵੀ ਪਾਉਣੇ ਪੈਂਦੇ ਆ, ਬਦਾਮ ਤੱਕ ਵੀ ਪਾਉਂਦੇ ਆ ਨਾ, ਬੋਰੀਆਂ ਦੀਆਂ ਬੋਰੀਆਂ ਬਦਾਮਾਂ ਦੀਆਂ ਖਾ ਜਾਂਦੇ ਆ ਜਦੋਂ ਬਾਜ਼ੀਆਂ ਸ਼ਰਤਾਂ ਲੱਗਦੀਆਂ। ਤੇ ਇਹ ਅਸੀਂ ਪਤਾ ਇਸ ਵੇਲੇ ਕਿੱਥੇ ਖੜ੍ਹੇ ਆ? ਅਸੀਂ ਖੜ੍ਹੇ ਆ ਇਸ ਵੇਲੇ ਕੈਂਟ, ਕੈਂਟ ਦੀ ਉਹ ਪਾਰਕਿੰਗ ਦੇ ਵਿੱਚ। ਤੁਸੀਂ ਦੇਖੇ ਹੋਣੇ ਇਹ। ਇੱਥੇ ਬਹੁਤ ਜਿੱਦਾਂ ਵੀਰ ਨੇ ਰੱਖੇ ਆ ਇਹਨਾਂ ਕੋਲ। ਮੈਂ ਇੱਥੇ ਆਉਂਦਾ ਹੁੰਦਾ ਸੀ ਤੇ ਜਦੋਂ ਪਾਰਕਿੰਗ ਵਿੱਚ ਆਉਣਾ ਤੇ ਦੇਖ ਕੇ ਜਾਣੇ, ਕਈ ਵੇਲੇ ਮੇਰੇ ਨਿਆਣਿਆਂ ਨੇ ਵੀ ਦੇਖ ਕੇ ਜਾਣੇ। ਸੋ ਤੁਹਾਨੂੰ ਕਿੱਦਾਂ ਲੱਗੇ? ਇੱਕ ਚੀਜ਼ ਰਹਿ ਗਈ, ਰਹਿ ਗਈ, ਰਹਿ ਗਈ, ਰਹਿ ਗਈ, ਰਹਿ ਗਈ, ਰਹਿ ਗਈ, ਆਹ ਰਹਿ ਗਈ ਬਈ। ਇੱਥੇ ਬਹੁਤ ਕੁਛ ਹੈ ਤੁਹਾਨੂੰ ਦੇਖਣ ਨੂੰ ਮਿਲੂ। ਆਹ ਦੇਖੋ, ਇਹ ਹੁਣ ਨਸਲ ਕਿਹੜੀ ਹੈ, ਤੁਸੀਂ ਕਮੈਂਟ ਕਰਕੇ ਦੱਸ ਦਿਓ। ਮੈਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਹੈਗਾ ਭਰਾ। ਮੈਨੂੰ ਉੱਦਾਂ ਸੋਹਣੇ ਲੱਗਦੇ ਆ, ਪਰ ਮੈਨੂੰ ਇੱਦਾਂ ਬਾਹਲਾ ਗਿਆਨ ਹੈ ਨਹੀਂਗਾ ਵੀ ਕਿਹੜੀ ਬਰੀਡ ਆ, ਕਿਹੜੀ ਨਹੀਂ ਹੈ ਨਾ।
ہاں جی، کداں جی؟ ٹھیک اے۔ اوہدے پیر کڈھ کے کہندی ٹھیک اے۔ سمجھدی سارا۔ اوہ ਸਿਰ وی مارتا۔ چھک ماری کہ ਸਿਰ ماریا؟ ਸਿਰ ای مارتا نا۔ تے آہ دیکھ لو کداں کھڈے بنا کے، تے اک ہو گئے آہ ڈوگی، اک ہو گئے آہ کبوتر، تے اک ہو گئے اوہ پیرٹ، اک ہو گئی شیپ۔ تے ہور کی کی اے ایتھے بھرا کول؟ ہور ہیگا آ شیپ، پیرٹ، آہ ایداں لا لو وی ڈوگی، پیرٹ تے شیپ، بھیڈاں دا کال کہندا نہیں ہوندا، اک منڈا ویڈیو پاؤندا ہوندا۔ آہ دیکھو کبوتر کنا سوہنا، دیکھو۔ ایہدی دھون نہ تھکدی ہوؤگی ایداں پچھے نوں کر کے۔ اوہ پیراں تے دیکھو ایہدے کی ہویا۔ نہیں، ایہہ پرماتما نے ایہنوں سوہنا بناؤن لئی ایہدے پیراں دے وچ ہے نا، آہ کھمب جیہے لائے آ۔ اوہ دیکھو مگر تک پوچھ وی اوہدے، جراباں والا ایہہ۔ وی جداں تہانوں جراباں مل لے کے پاؤنیاں پیندیاں نا، ایہدے رب ولوں ای پائیاں آ جراباں۔ آہ دیکھ لو، آہ جراباں وی آ وچ، پوچھ دیکھو کنی سوہنی آ۔ ایہنے مطلب پیسے نہیں خرچے جراباں لیاؤن لئی۔ تسیں ایتھے چھاؤنی آؤندے ہوندے نا، پیسے خرچن جراباں لین، پر ایہہ بھا جی ہوناں دے رب ولوں ای آ، ایہہ قدرتی آ پرماتما ولوں۔ دیکھ لو، آہ ککڑ دیکھو دوبارہ کنا کڈا گیا۔ اوڈا کو کبوتر آ، اوڈا ککڑ آ۔ ایہہ پتا نہیں کی چکر آ بئی، ایہہ پتا نہیں کیہڑی نسل آ۔ ایہہ تکھا بہت لگدا ہے نا، کہندے جنا نکا اونا ای تکھا آ۔ ایس ویلے آہ پانی پیندے وی دیکھ لو۔ شیو، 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 شیو۔ ایداں کردے ہوندے نا تے کھوتے جدوں پانی ڈاہی دا، تے ایہناں دی بھاشا وچ پتا نہیں کی آؤ آؤ کردے۔ آ، آ، آ۔ ماتا کہندی ایہناں نوں آ، آ کردے آ۔ ایہہ دیکھ لو جی، اج میں کہیا تہانوں جداں تہاڈا من جیہا خوش ہو جاؤگا وی تہانوں اج چیزاں جیہڑیاں آپاں دکھا لینیاں، اوہ اک جوناں ای دکھا لینیاں بار بار۔ اوہ بھا لڑنا اوئے، اوہ دیکھ لو، ککڑی ہون دا ناجائز فائدہ چکدی اوئے، اوہ نہ کبوتر نال لڑی ایہہ۔ تے کوئی نہیں، ایہدا کردے حل، ایہدا فیصلہ اتے تک جاؤگا، ایہدا کورٹ چ لگوگا کیس، تے فیر آپاں ایہدا کردے آں حل۔ چلو، دیکھ لئی ویڈیو، چنگا جی، دھنواد تہاڈا پوری ویڈیو دیکھن لئی۔